ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ, ਉਹਨੇ ਪ੍ਰਵਾਨਗੀ ਦੇਣੀ ਹੁੰਦੀ ਹੈ ਜਿਹੜੀ ਸਾਰੀ ਸਾਡੀ ਜ਼ਿਲ੍ਹਾ ਡੈਲੀਗੇਟਾਂ ਦੀ, ਜਿਹੜੀ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾਂ ਕਰਵਾਈਆਂ ਨੇ ਜ਼ਿਲ੍ਹਾ ਡੈਲੀਗੇਟ ਸਾਹਿਬਾਨ ਦੀਆਂ ਤੇ ਸੂਬਾ ਡੈਲੀਗੇਟ ਸਾਹਿਬਾਨ ਦੀਆਂ, ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬਿਨਾਂ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਹੈ, ਉਹਦੇ ਵਾਸਤੇ ਸਾਰੇ ਜ਼ਿਲ੍ਹਾ ਜਥੇਬੰਦੀਆਂ ਦਾ ਵੀ, ਸਾਰੇ ਅਬਜ਼ਰਵਰ ਸਾਹਿਬਾਨ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਉਹ ਸਾਰੀ ਜਿਹੜੀ ਪ੍ਰਕਿਰਿਆ, ਉਹਨੂੰ ਅੱਜ ਪ੍ਰਵਾਨਗੀ ਜਿਹੜੀ ਹੈ ਉਹ ਵਰਕਿੰਗ ਕਮੇਟੀ ਨੇ ਦਿੱਤੀ ਹੈ। ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਲੀਗੇਟ ਸੈਸ਼ਨ ਹੈ, ਜਿਹਨੂੰ ਆਮ ਇਜਲਾਸ ਕਹਿੰਦੇ ਆ, ਜਿਹਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ, ਅਹੁਦੇਦਾਰਾਂ ਦੀ ਚੋਣ ਹੁੰਦੀ ਹੈ, ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ, ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ। ਔਰ ਇਹ ਜਿਹੜੀ ਚੋਣ ਹੈ, ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ, ਉਹਦੇ ਵਿੱਚ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ, ਉੱਥੇ ਇਹ ਚੋਣ ਹੁੰਦੀ ਹੈ। ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਲੀਗੇਟ ਆ, ਸੂਬਾ ਡੈਲੀਗੇਟਾਂ ਦਾ ਜਨਰਲ ਇਜਲਾਸ ਹੈ ਜਿਹੜਾ, ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ।